ਸੋਲਾਂ ਜਨਵਰੀ ਵੀਹ ਸੌ ਛੱਬੀ, ਰਾਜਸਥਾਨ ਦਾ ਸ਼ਹਿਰ ਜੈਸਲਮੇਰ। ਜੈਸਲਮੇਰ ਬਹੁਤ ਲੋਕ ਘੁੰਮਣ ਜਾਂਦੇ ਨੇ ਕਿਉਂਕਿ ਜੈਸਲਮੇਰ ਦਾ ਕਿਲ੍ਹਾ, ਪਟਵਾਂ ਦੀ ਹਵੇਲੀ ਅਤੇ ਉੱਥੋਂ ਦੀ ਕੈਮਲ ਰਾਈਡਿੰਗ, ਕੈਂਪ ਸਾਈਟਿੰਗ ਬੜੇ ਮਸ਼ਹੂਰ ਨੇ। ਅਤੇ ਦੋਸਤੋ, ਇਹ ਜੋ ਰਸਤਾ ਹੈ, ਇਹ ਜਾ ਰਿਹਾ ਹੈ ਪਟਵੋਂ ਕੀ ਹਵੇਲੀ ਵੱਲ। ਸੁਨਾਰ ਕਿਲ੍ਹੇ ਦੇ ਬਿਲਕੁਲ ਨਾਲ ਸੱਜੇ ਪਾਸੇ ਪੈਦਲ ਵਾਕ ਹੀ ਹੈ ਤੁਰ ਕੇ ਜਾਣ ਲਈ। ਤੁਸੀਂ ਦੇਖੋ, ਬਹੁਤ ਸੋਹਣਾ ਲੈਦਰ ਦਾ ਕੰਮ, ਲੈਦਰ ਦੇ ਕੰਮ ਲਈ ਬਹੁਤ ਮਸ਼ਹੂਰ। ਲੋਕ ਆਪਣੇ ਯਾਰਾਂ ਦੋਸਤਾਂ, ਰਿਸ਼ਤੇਦਾਰ, ਭੈਣ ਭਾਈਆਂ ਲਈ ਗਿਫਟ ਖਰੀਦਦੇ ਨੇ ਅਤੇ ਪਟਵੋਂ ਕੀ ਹਵੇਲੀ ਟੂਰਿਸਟ ਲਈ ਬਹੁਤ ਖਿੱਚ ਦਾ ਸਥਾਨ ਹੈ। ਅਤੇ ਮੈਂ ਅਤੇ ਮੇਰਾ ਦੋਸਤ ਸੁਰਜੀਤ, ਜੋ ਕਿ ਆਸਟ੍ਰੇਲੀਆ ਦੇ ਕਵੀਨਜ਼ਲੈਂਡ ਸੂਬੇ ਦੇ ਬ੍ਰਿਸਬੇਨ ਸ਼ਹਿਰ ਦੇ ਵਿੱਚ ਪਿਛਲੇ ਪਿਛਲੇ ਵੀਹ ਸਾਲ ਤੋਂ ਰਹਿ ਰਿਹਾ ਹੈ, ਉਹ ਅਤੇ ਉਹਦਾ ਬੇਟਾ ਅੰਗਰੇਜ਼, ਦੇਖੋ ਕੁਛ ਸਮਾਨ ਆ ਜਿਹੜਾ ਉਹ ਖਰੀਦ ਰਹੇ ਨੇ। ਅਤੇ ਮਿੱਟੀ ਦਾ ਕੰਮ ਬਹੁਤ ਸ਼ਾਨਦਾਰ ਥਰੀ ਡੀ ਦੇ ਵਿੱਚ, ਰਾਜਸਥਾਨ ਦੀ ਕਲਾ, ਰਾਜਸਥਾਨ ਦੀ ਸ਼ਿਲਪ ਕਲਾ, ਭਵਨ ਕਲਾ ਬਹੁਤ ਬਾਕਮਾਲ ਅਤੇ ਦੇਖਣ ਵਾਲੀ ਹੈ। ਤੁਸੀਂ ਦੇਖੋ ਕਿਸ ਤਰ੍ਹਾਂ ਇਹ ਮਿੱਟੀ ਦੇ ਜਿਹੜੇ ਹੈਗੇ ਨੇ ਬਣਾਏ ਹੋਏ ਨੇ, ਬਹੁਤ ਵਧੀਆ ਦੇਖਣ ਵਾਲੇ, ਵਰਤਣ ਵਾਲੀਆਂ ਚੀਜ਼ਾਂ। ਅਤੇ ਹੁਣ ਅਸੀਂ ਐਂਟਰ ਹੋ ਚੁੱਕੇ ਹਾਂ। ਬਿਲਕੁਲ ਦੋਸਤੋ, ਇੱਥੋਂ ਸੱਜੇ ਪਾਸੇ ਜਾਂਦੇ ਅਸੀਂ ਉੱਪਰ ਚੜ੍ਹਾਂਗੇ ਹਵੇਲੀ ਦੇ ਅਤੇ ਖੱਬੇ ਪਾਸੇ ਦੇ ਅਸੀਂ ਬਾਹਰ ਆਵਾਂਗੇ। ਅਤੇ ਜਦੋਂ ਅਸੀਂ ਅੰਦਰ ਜਾਂਦੇ ਹਾਂ, ਸਭ ਤੋਂ ਪਹਿਲਾਂ ਟਿਕਟ ਲੈਣੀ ਹੁੰਦੀ ਆ ਅਤੇ ਦੋਸਤੋ, ਟਿਕਟ ਕਾਊਂਟਰ ਬਾਹਰ ਹੀ ਬਣਿਆ ਹੋਇਆ ਹੈ ਅਤੇ ਟਿਕਟ ਲੈ ਕੇ ਫਿਰ ਅਸੀਂ ਜਿਹੜੀ ਐਂਟਰੀ ਹੈ ਸਾਡੀ ਹਵੇਲੀ ਦੇ ਵਿੱਚ ਹੋ ਸਕਦੀ ਆ। ਤੁਸੀਂ ਦੇਖੋ, ਬਹੁਤ ਹੀ ਸ਼ਾਨਦਾਰ, ਬਹੁਤ ਸੋਹਣਾ ਕੰਮ। ਇਹ ਪੱਥਰ ਦਾ ਕੰਮ ਹੈ, ਲੱਕੜ ਦਾ ਨਹੀਂ। ਤੁਹਾਨੂੰ ਦੇਖਣ ਨੂੰ ਲੱਗਦਾ ਹੋਊ ਕਿ ਡਿਜ਼ਾਈਨ, ਇਹ ਕੀਨਾਕਾਰੀ, ਇਹ ਮੀਨਾਕਾਰੀ ਕਿਸੇ ਲੱਕੜ ਦੇ ਕੰਮ 'ਤੇ ਆ, ਪਰ ਇਹ ਬਹੁਤ ਖਿੱਚ ਪਾਉਂਦੀ ਆ ਟੂਰਿਸਟਾਂ ਨੂੰ ਅਤੇ ਇਸ ਨੂੰ ਨੀਝ ਨਾਲ ਵੇਖਦੇ ਨੇ। ਇੱਕ ਸੌ ਪੰਜਾਹ ਰੁਪਈਆਂ ਦੀ ਪ੍ਰਤੀ ਵਿਅਕਤੀ ਟਿਕਟ ਅਸੀਂ ਲੈ ਲਈ ਹੈ। ਅਸੀਂ ਤਿੰਨ ਜਣੇ ਹਾਂ, ਤਿੰਨ ਟਿਕਟਾਂ ਲੈ ਲਈਆਂ। ਅਤੇ ਆਓ ਅਸੀਂ ਤੁਹਾਨੂੰ ਹੁਣ ਜਿਹੜਾ ਇਹਦੇ ਵਿੱਚੋਂ ਸਾਰਾ ਜਿਹੜਾ ਹਵੇਲੀ ਦਾ ਹੈਗਾ ਉਹ ਦਿਖਾਉਂਦੇ ਹਾਂ ਅੰਦਰ ਕੀ ਕੁਝ ਹੈ। ਅਤੇ ਸਭ ਤੋਂ ਪਹਿਲਾਂ ਰਾਜਸਥਾਨ ਦੇ ਵਿੱਚ ਮੈਂ ਜਿੰਨੇ ਥਾਂ ਵੀ ਗਿਆ, ਜਿਹੜੀਆਂ ਪੌੜੀਆਂ ਨੇ ਉਹ ਬਹੁਤ ਤਿੱਖੀਆਂ ਹੁੰਦੀਆਂ ਨੇ, ਖੜਵੀਆਂ ਹੁੰਦੀਆਂ ਨੇ ਅਤੇ ਪੌੜੀਆਂ ਦੇ ਅੱਡੇ ਵੀ ਜਿਹੜੇ ਫੁੱਟ ਫੁੱਟ ਦੇ ਹੁੰਦੇ ਨੇ ਅਤੇ ਗੋਡਿਆਂ ਦੀ ਚੀਕੂੰ ਚੀਕੂੰ ਕਰਨ ਲਾ ਦਿੰਦੇ ਨੇ। ਅਤੇ ਇਹ ਗਾਈਡ, ਲੋਕ ਗਾਈਡ ਲੈ ਲੈਂਦੇ ਨੇ ਕਿਉਂਕਿ ਗਾਈਡ ਦੇ ਨਾਲ ਹੋਣ ਨਾਲ ਤਾਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਉੱਥੋਂ ਦੀ ਇਤਿਹਾਸਕ, ਉੱਥੋਂ ਦੀ ਵਿਰਾਸਤੀ, ਉਸਦੀ ਕੀ ਮਹੱਤਤਾ ਹੈ ਚੀਜ਼ਾਂ ਦੀ, ਉਹ ਪਤਾ ਲੱਗ ਜਾਂਦੀ ਆ ਅਤੇ ਅਸੀਂ ਉਹ ਚੀਜ਼ਾਂ ਨੂੰ ਆਪਦੇ ਜ਼ਿਹਨ ਦੇ ਵਿੱਚ, ਆਪਦੇ ਦਿਮਾਗ ਦੇ ਵਿੱਚ ਸੋਕ ਕਰ ਲੈਂਦੇ ਹਾਂ। ਉਹ ਚੀਜ਼ਾਂ ਸਾਡੇ ਅੰਦਰ ਰਮ ਜਾਂਦੀਆਂ ਨੇ। ਅਤੇ ਦੋਸਤੋ, ਇਹ ਜਦੋਂ ਹਵੇਲੀ ਦੀ ਗੱਲ ਕਰਦੇ ਹਾਂ, ਇਹ ਸੇਠ ਗੁਮਾਨ ਚੰਦ ਦੀ ਹਵੇਲੀ ਆ ਤੇ ਇਹਦੇ ਪੰਜ ਬੱਚੇ ਸਨ ਤੇ ਇਸ ਨੇ ਪੰਜ ਹਵੇਲੀਆਂ ਤਿਆਰ ਕਰਵਾਈਆਂ। ਤੇ ਜਦੋਂ ਹਵੇਲੀ ਦੀ ਗੱਲ ਚੱਲਦੀ ਆ, ਵੱਡਾ ਘਰ, ਖੁੱਲ੍ਹਾ ਘਰ, ਪਹਿਲਾਂ ਪਿੰਡਾਂ ਦੇ ਵਿੱਚ ਜੋ ਰਈਸ ਲੋਕ ਹੁੰਦੇ ਸਨ ਉਹਨਾਂ ਦੀਆਂ ਹਵੇਲੀਆਂ ਹੁੰਦੀਆਂ ਸਨ। ਪੁਰਾਣੇ ਪੰਜਾਬ ਦੇ ਬਜ਼ੁਰਗਾਂ ਨੇ ਜਿਹੜੀਆਂ ਹਵੇਲੀਆਂ ਨੇ ਪੰਜਾਬ ਦੇ ਵਿੱਚ ਵੇਖੀਆਂ ਨੇ। ਤੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਜਲੰਧਰ ਵਾਲੀ ਹਵੇਲੀ ਜਾਂ ਰੋਡਾਂ ਦੇ ਉੱਪਰ ਹਵੇਲੀਆਂ ਬਣ ਗਈਆਂ, ਤੇ ਉਹ ਹਵੇਲੀ ਦਾ ਜਿਹੜਾ ਹੈਗਾ, ਇਹ ਹਵੇਲੀ ਬਿਲਕੁਲ ਅਸਲੀ ਹਵੇਲੀ ਆ। ਪੰਜ ਹਵੇਲੀਆਂ ਉਹਨੇ ਬਣਾਈਆਂ ਸਨ ਗੁਮਾਨ ਚੰਦ ਨੇ। ਤਾਂ ਦੋਸਤੋ, ਇਹਨੂੰ ਬਣਨ ਲਈ ਕਹਿੰਦੇ ਨੇ ਸੱਠ ਸਾਲ ਲੱਗ ਗਏ ਤੇ ਤੀਹ ਸਾਲ ਤਾਂ ਇਹਦਾ ਨਕਸ਼ੇ 'ਤੇ ਹੀ ਕੰਮ ਹੁੰਦਾ ਰਿਹਾ। ਤੇ ਆਹ ਚੀਜ਼ਾਂ ਨੇ ਉਸ ਸਮੇਂ ਦੀਆਂ ਚੀਜ਼ਾਂ, ਅੱਜ ਤੋਂ ਦੋ ਸੌ ਸਾਲ ਪਹਿਲਾਂ ਦੀਆਂ, ਜਦੋਂ ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਲੋਕ ਰਾਜੇ ਮਹਾਰਾਜੇ ਉਹਨਾਂ ਸਮਿਆਂ ਦੇ ਵਿੱਚ ਵੀ ਇੰਨੀ ਲਗਜ਼ਰੀ, ਇੰਨੀ ਐਸ਼ੋ ਇਸ਼ਰਤ ਵਾਲਾ ਸਮਾਨ ਜਦੋਂ ਅਸੀਂ ਕੋਈ ਸੋਚ ਵੀ ਨਹੀਂ ਸਕਦੇ ਸੀ, ਤਾਂ ਉਹ ਉਹਨਾਂ ਕੋਲੇ ਮੌਜੂਦ ਸੀ। ਵੱਖੋ ਵੱਖਰੇ ਇੱਥੋਂ ਦਾ ਜਿਹੜਾ ਮਿਊਜ਼ੀਅਮ ਆ ਅੰਦਰ ਹਵੇਲੀ ਦੇ ਵਿੱਚ, ਉਹ ਵੱਖੋ ਵੱਖਰੀਆਂ ਚੀਜ਼ਾਂ ਉਹਦੇ ਵਿੱਚ ਸਜਾਈਆਂ ਹੋਈਆਂ ਨੇ, ਵੱਖੋ ਵੱਖ ਚੀਜ਼ਾਂ ਧਰੀਆਂ ਹੋਈਆਂ ਨੇ। ਮੈਂ ਤੇ ਮੇਰਾ ਦੋਸਤ ਸਰਜੀਤ ਦੇਖ ਰਹੇ ਹਾਂ ਇਹਨਾਂ ਚੀਜ਼ਾਂ ਨੂੰ, ਨੀਝ ਲਾ ਕੇ ਮਾਣ ਵੀ ਰਹੇ ਹਾਂ ਇਹ ਚੀਜ਼ਾਂ ਨੂੰ। ਤੇ ਤੁਸੀਂ ਵੀ ਜਦੋਂ ਵੀ ਕਦੇ ਜਾਵੋ, ਆਹ ਪਾਖੜਾ ਅਸੀਂ ਤਾਂ ਇਹ ਦੇਖਿਆ ਹੋਇਆ, ਬੱਚਿਆਂ ਨੇ ਨਹੀਂ ਦੇਖਿਆ ਹੋਣਾ। ਊਠ ਦੇ ਉੱਪਰ ਇੱਕ ਕਾਠੀ ਹੁੰਦੀ ਸੀ, ਕਾਠੀ ਛੋਟੀ ਸੀ, ਪਾਖੜਾ ਪਾ ਕੇ ਸਵਾਰੀ ਕੀਤੀ ਜਾਂਦੀ ਸੀ। ਜਦੋਂ ਕੈਮਲ ਰਾਈਡਿੰਗ ਅਸੀਂ ਕੀਤੀ ਜੈਸਲਮੇਰ, ਉੱਥੇ ਵੀ ਸਾਨੂੰ ਇਹ ਪਾਖੜਾ ਬੜਾ ਸਜਾਇਆ ਹੋਇਆ ਮਿਲਿਆ। ਇਹਦੇ ਉੱਪਰ ਪਿੱਤਲ ਦਾ ਜਿਹੜਾ ਹੈਗਾ ਮੇਖਾਂ ਲਾ ਲਓ ਤਾਂ ਝੋਲ ਵਗੈਰਾ ਉਹ ਫੇਰਿਆ ਹੋਇਆ। ਤਾਂ ਦੇਖੋ ਟੂਰਿਸਟ ਥੱਲਿਓਂ ਆ ਰਹੇ ਨੇ, ਪੱਗਾਂ ਵਾਲੇ ਪੰਜਾਬ ਤੋਂ ਵੀ ਆਏ ਹੋਏ ਨੇ। ਤਾਂ ਕੋਈ ਲੋਕ ਫੋਟੋਆਂ ਖਿੱਚ ਰਿਹਾ, ਕੋਈ ਵੀਡੀਓ ਬਣਾ ਰਿਹਾ। ਤਾਂ ਇੱਥੇ ਮੈਨੂੰ ਇਹਨਾਂ ਦੀ ਇੱਕ ਗੱਲ ਦੋਸਤੋ ਬਹੁਤ ਵਧੀਆ ਲੱਗੀ ਕਿ ਇਹਨਾਂ ਨੇ ਫੋਟੋਆਂ ਖਿੱਚਣ ਤੇ ਵੀਡੀਓ ਬਣਾਉਣ ਤੇ ਕੋਈ ਰੋਕ ਨਹੀਂ, ਬੜੀ ਆਰਾਮ ਨਾਲ ਤੁਸੀਂ ਉੱਥੋਂ ਦੀ ਫੋਟੋਗ੍ਰਾਫੀ ਕਰ ਸਕਦੇ ਹੋ। ਆਹ ਤਖਤੇ, ਇਹਨਾਂ ਦੇ ਦਰਵਾਜ਼ੇ ਜਦੋਂ ਹੱਥ ਲਾ ਕੇ ਆਪਾਂ ਦੇਖਦੇ ਹਾਂ ਤਾਂ ਲੱਗਦਾ ਵੀ ਇਹਨਾਂ 'ਤੇ ਬੜੀ ਮਿਹਨਤ ਹੋਈ ਹੋਈ ਆ। ਰੇਡੀਓ ਤੇ ਠੰਡੂ ਰਾਮ ਹੋਰੀ ਸਾਡੇ ਬਜ਼ੁਰਗ ਸੁਣਦੇ ਰਹੇ ਨੇ। ਰੇਡੀਓ ਕਿਸੇ ਸਮੇਂ ਮਨੋਰੰਜਨ ਦਾ ਬਾ ਕਮਾਲ ਬਹੁਤ ਟੌਪ ਦਾ ਸਾਧਨ ਸੀ। ਤੇ ਇਹ ਰੇਡੀਓ ਉਹਨਾਂ ਸਮਿਆਂ ਦਾ, ਅੱਜ ਤੋਂ ਦੋ ਸੌ ਸਾਲ ਪਹਿਲਾਂ ਦਾ ਰੇਡੀਓ, ਗ੍ਰਾਮੋਫੋਨ। ਅਸੀਂ ਚਾਂਦੀ ਰਾਮ ਹੋਰਾਂ ਦੇ ਗੀਤ ਪੁਰਾਣੇ ਬਜ਼ੁਰਗ ਸੁਣਦੇ ਰਹੇ ਨੇ। ਉਸ ਤੋਂ ਬਾਅਦ ਮੁਹੰਮਦ ਸਦੀਕ ਤੇ ਸੁਰਿੰਦਰ ਸ਼ਿੰਦਾ, ਹੋਰ ਜਿਹੜੇ ਸੀਗੇ ਤਵੇ ਉਹ ਖੜਕਦੇ ਰਹੇ ਨੇ ਬਨੇਰਿਆਂ 'ਤੇ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਤਿਹਾਸ, ਬਹੁਤ ਚੀਜ਼ਾਂ ਨੂੰ ਸਮੋਈ ਬੈਠੇ ਨੇ। ਤੇ ਇਹ ਦੋਸਤੋ ਬੈੱਡ, ਅੱਜ ਦੇ ਬੈੱਡ ਆ ਜਿਹੜੇ ਅੱਜ ਦੇ ਕਾਰੀਗਰ ਰੈਡੀਮੇਡ ਪਲਾਸਟਿਕ ਦਾਣੇ ਤੋਂ ਬੈੱਡ ਤਿਆਰ ਕਰਦੇ ਨੇ, ਉਹਨਾਂ ਨੂੰ ਇਹ ਬੈੱਡ ਮਾਤ ਪਾਉਂਦੇ ਨੇ। ਕਿਉਂਕਿ ਜਦੋਂ ਅਸੀਂ ਇਹਨੂੰ ਵੀਡੀਓ ਵਿੱਚ ਵੇਖ ਰਹੇ ਹਾਂ ਉਦੋਂ ਤੁਹਾਨੂੰ ਲੱਗਦਾ ਹੋਊਗਾ ਥੋੜ੍ਹਾ ਜਿਹਾ ਕੁਆਲਿਟੀ ਦਾ, ਪਰ ਜਦੋਂ ਨੇੜਿਓਂ ਜਾ ਕੇ ਦੇਖਦੇ ਹੋ, ਆਹ ਬੱਚਿਆਂ ਦਾ ਝੂਲਾ ਤੇ ਸਾਈਕਲ ਬੱਚਿਆਂ ਦਾ ਛੋਟਾ ਜਿਹਾ ਬੱਚਿਆਂ ਦਾ ਖੇਡਣ ਵਾਲਾ, ਤਾਂ ਉਹਨਾਂ ਸਮਿਆਂ 'ਚ ਤੁਸੀਂ ਦੇਖੋ ਕਿ ਇਹ ਸਾਧਨ ਸੀ। ਸ਼ਿੰਗਾਰ ਸ਼ੀਸ਼ਾ, ਤਾਂ ਕਿਉਂਕਿ ਔਰਤ ਨੂੰ ਉਹਨਾਂ ਸਮਿਆਂ ਦੇ ਵਿੱਚ ਆਜ਼ਾਦੀ ਬਾਹਰ ਨਿਕਲਣ ਦੀ, ਝਰੋਖਿਆਂ ਵਿੱਚ ਦੀ ਦੇਖਣਾ ਪੈਂਦਾ ਸੀ। ਤੇ ਇਹ ਦੋਸਤੋ ਸ਼ਿੰਗਾਰ, ਆਹ ਸੂਟ ਉਹ ਉਸ ਸਮੇਂ ਦੇ ਸੂਟ ਆ ਜਿਹੜੇ ਇਹ ਰੱਖੇ ਹੋਏ ਨੇ। ਫੋਟੋਗ੍ਰਾਫੀ ਆ, ਸੋਨੇ ਦਾ ਕੰਮ ਜਿਹੜਾ ਸਾਈਡਾਂ 'ਤੇ ਆ, ਝੋਲ ਵੱਜਿਆ ਹੋਇਆ ਚਾਂਦੀ ਦਾ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਬਾਕਮਾਲ। ਆਹ ਸਾਹਮਣੇ ਤੁਸੀਂ ਦੇਖੋ ਟਰੰਕ ਲੱਕੜ ਦਾ, ਜਿਹਨੂੰ ਅੱਜ ਅਸੀਂ ਬਰੀਫ ਕੇਸ, ਕਿੱਟ ਤੇ ਅੱਜ ਕੱਲ੍ਹ ਤਾਂ ਬਹੁਤ ਕੁਛ ਆ ਗਿਆ। ਜਿਹੜੀ ਆ ਮੀਨਾਕਾਰੀ ਕੀਤੀ ਹੋਈ ਹੈ ਨਾ, ਇਹ ਬਹੁਤ ਸ਼ਾਨਦਾਰ ਆ। ਇਹਨੂੰ ਦੇਖ ਕੇ ਆਪਣੀਆਂ ਅੱਖਾਂ ਖੜ੍ਹ ਜਾਂਦੀਆਂ ਨੇ, ਅਸੀਂ ਦੋ ਮਿੰਟ ਦੇਖਣ ਲਈ ਰੁਕ ਜਾਂਦੇ ਹਾਂ। ਤੇ ਮਿੱਟੀ ਦੇ ਭਾਂਡੇ, ਲੋਹੇ ਦੇ ਬਰਤਨ, ਆਹ ਤੁਸੀਂ ਦੇਖ ਰਹੇ ਹੋ ਚੱਕੀ, ਆਹ ਦੇਗਾਂ, ਆਹ ਉਸ ਸਮੇਂ ਦੇ ਜੋ ਭਾਂਡੇ ਨੇ, ਜੋ ਪਾਣੀ ਉਬਾਲਿਆ ਜਾਂਦਾ ਸੀ ਦੇਗ ਵੱਡੇ ਦੇਗਚੇ, ਤਾਂ ਇਹਨਾਂ ਦਾਲ ਵਗੈਰਾ ਬਣਾਈ ਜਾਂਦੀ ਸੀ। ਤਾਂ ਇਹ ਰਾਜਪੂਤੀ ਜਿਹੜੀ ਰਾਜਪੂਤਾਂ ਦੀ ਕਲਾ ਹੈ, ਸੋਨੇ ਚਾਂਦੀ ਦਾ ਭਵਨ ਨਿਰਮਾਣ ਕਲਾ, ਇਹ ਤੁਸੀਂ ਦੇਖ ਰਹੇ ਹੋ। ਆਹ ਭਾਂਡਿਆਂ ਨਾਲ ਮਿਣੇ ਜਾਂਦੇ ਸੀ ਉਸ ਸਮੇਂ ਦਾਣੇ ਮਿਣਨ ਵਾਸਤੇ ਕਿ ਇਹ ਤੁਸਕਾ ਦਸ ਕਿੱਲੋ ਦਾ, ਵੀਹ ਕਿੱਲੋ ਦਾ, ਕਿਉਂਕਿ ਉਦੋਂ ਵੱਟੇ ਨਹੀਂ ਹੁੰਦੇ ਸੀ। ਅੱਜ ਤਾਂ ਦੋਸਤੋ ਸਾਡੇ ਕੋਲੇ ਕੰਪਿਊਟਰਾਈਜ਼ਡ ਕੰਡੇ ਆ ਗਏ ਨੇ, ਸਾਰਾ ਕੁਛ ਕੰਪਿਊਟਰ ਦੇ ਉੱਪਰ ਹੋ ਗਿਆ ਹੈ, ਪਰ ਇਹ ਉਹਨਾਂ ਸਮਿਆਂ ਦੀ ਹੈ, ਕਿਉਂਕਿ ਰਾਜਸਥਾਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਬਹੁਤ ਪੁਰਾਣਾ, ਬਹੁਤ ਹੀ ਜਿਹੜੀ ਪੁਰਾਣੀ ਵਿਰਾਸਤ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਦੀ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਅਤੇ ਬਹੁਤ ਆਹ ਸਾਹਮਣੇ ਦੇਖੋ ਤੁਸੀਂ ਜੋ ਤਖਤੇ ਨੇ, ਤਾਂ ਇਹ ਆਪਣੇ ਆਪ ਆਹ ਮਿਊਜੀ ਜਿਹੜੇ ਮਿਊਜ਼ੀਕਲ ਇੰਸਟਰੂਮੈਂਟ ਨੇ, ਕਿਉਂਕਿ ਰਾਜੇ ਮਹਾਰਾਜੇ ਉਸ ਸਮੇਂ ਮਨੋਰੰਜਨ ਵੀ ਕਰਦੇ ਸੀ ਅਤੇ ਥੀਮ ਵਾਈਜ਼ ਵੱਖੋ ਵੱਖਰਾ ਬਣਾਇਆ। ਆਹ ਸਾਡੇ ਜਿਹੜੇ ਆਏ ਹੋਏ ਨੇ, ਇਹ ਉੱਤਰਾਖੰਡ ਦੇ ਉੱਪਰੋਂ ਸੀਗੇ। ਆਹ ਛੈਣੀਆਂ, ਹਥੌੜੀਆਂ ਅਤੇ ਸੰਨੀ, ਪਲਾਸ, ਜਿਹੜੇ ਇੱਥੋਂ ਦੇ ਇਹਨੂੰ ਇਹਨੂੰ ਬਣਾਉਣ ਵਾਸਤੇ ਹਵੇਲੀ ਨੂੰ ਇਹ ਸੰਦ ਵਰਤੇ ਗਏ, ਇਹਨੂੰ ਵੀ ਇਸ ਮਿਊਜ਼ੀਅਮ ਦੇ ਵਿੱਚ, ਪਟਵੋਂ ਕੀ ਹਵੇਲੀ ਦੇ ਵਿੱਚ ਰੱਖਿਆ ਹੋਇਆ। ਸੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿਆਂ ਦੋਸਤੋ, ਪਟਵਾ ਇਹ ਉਸ ਸਮੇਂ ਰਾਜਸਥਾਨ ਦੇ ਜਿਹੜੇ ਰਾਜੇ ਸੀ ਉਹ ਉਪਾਧੀ ਦਿੰਦੇ ਸੀ ਪਟਵੇ ਦੀ। ਅਤੇ ਪਟਵਾ ਦੋਸਤੋ ਉਹ ਲੋਕ ਸੀ ਜਿਹੜੇ ਜਰੀ ਦਾ ਕੰਮ ਕਰਦੇ ਸੀ, ਜਾਂ ਅਸੀਂ ਕਹਿ ਲਈਏ ਕਿ ਬਣਾਉਣੀ, ਮਾਲਾ ਬਣਾਉਣੀ ਜਾਂ ਜਾਂ ਕੱਪੜਿਆਂ ਦੇ ਉੱਪਰ ਕਢਾਈ, ਐਮਬਰੋਇਡਰੀ ਦਾ ਕੰਮ ਕਰਦੇ ਸੀ, ਉਹਨਾਂ ਨੂੰ ਇਹ ਪਟ ਪਟ ਪਟਵਾ ਦੀ ਉਪਾਧੀ ਦਿੱਤੀ ਜਾਂਦੀ ਸੀ। ਅਤੇ ਇਹਨੂੰ ਪਟਵਾ ਜਿਹੜਾ ਕੰਮ ਕਰਨ ਵਾਲਾ ਸੀ ਉਹਨੂੰ ਪਟਵਈ ਬੋਲਿਆ ਜਾਂਦਾ ਸੀ। ਸੋ ਜਿਹੜਾ ਸੇਠ ਗੁਮਾਨ ਚੰਦ ਬਾਫਲਾ ਸੀ, ਜਿਹਦੀ ਹਵੇਲੀ ਹੈ ਇਹ ਮੂਲ ਰੂਪ ਦੇ ਵਿੱਚ, ਜਿਹਨੇ ਆਪਦੇ ਪੰਜ ਬੱਚਿਆਂ ਵਾਸਤੇ ਪੰਜ ਹਵੇਲੀਆਂ ਤਿਆਰ ਕਰਵਾਈਆਂ। ਤਾਂ ਹੁਣ ਇਹ ਜਿਹਦਾ ਜਿਹੜਾ ਪੋਰਸ਼ਨ ਆ ਉਹਦਾ ਕੌਮੀਕਰਨ ਕੀਤਾ ਗਿਆ ਤਾਂ ਕਿ ਇਹ ਕਿਸੇ ਦੀ ਇੱਕ ਵਿਅਕਤੀ ਦੀ ਵਿਰਾਸਤ ਨਾ ਰਹੇ। ਅਤੇ ਆਹ ਦੇਖੋ ਹੀਟਰ, ਉਸ ਸਮੇਂ ਦੇ ਵਿੱਚ ਗੀਜ਼ਰ, ਮਤਲਬ ਕਿ ਤੁਸੀਂ ਕਮਾਲ ਦੀਆਂ ਚੀਜ਼ਾਂ ਹੈ ਨਾ, ਕੈਰੋਸਿਨ ਜਿਹੜਾ ਹੈਗਾ ਰੂਮ ਹੀਟਰ ਠੰਡ ਤੋਂ, ਕਿਉਂਕਿ ਰਾਜਸਥਾਨ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਮੌਸਮ ਦਾ ਬਹੁਤ ਆ। ਅੱਜ ਵੀ ਮੈਂ ਗੱਲ ਕਰ ਰਿਹਾ ਸੀ, ਪੰਜਾਬ ਦੇ ਵਿੱਚ ਜਿਹੜਾ ਮੌ ਸੀਗਾ ਟੈਂਪਰੇਚਰ ਉਹ ਸੋਲਾਂ ਡਿਗਰੀ ਸੀ ਅਤੇ ਰਾਜਸਥਾਨ ਦੇ ਵਿੱਚ ਉਸੇ ਸਮੇਂ ਸਤਾਈ ਅਠਾਈ ਡਿਗਰੀ। ਅਸੀਂ ਕੋਟੀਆਂ ਸਵੈਟਰ ਲੈ ਕੇ ਗਏ ਨਾਲ, ਪੂਰਾ ਠੰਡ ਦਾ ਜ਼ੋਰ ਹੋਣ ਕਰਕੇ, ਪਰ ਸਾਨੂੰ ਉੱਥੇ ਜਾ ਕੇ ਬਿਲਕੁਲ ਟੀ ਸ਼ਰਟ ਦੇ ਵਿੱਚ ਕਹਿ ਲਈਏ ਤਾਂ, ਜਾਂ ਅੱਜ ਹਲਕੀ ਜਿਹੀ ਠੰਡ ਹੋਈ, ਅਦਰਵਾਈਜ਼ ਸਾਡੇ ਆਹ ਪਾਏ ਹੋਈ ਆ, ਕੋਈ ਠੰਡ ਦੀ ਉਹ ਨਹੀਂ। ਅਤੇ ਐਸਟਰੋ ਲੈਬ ਆ ਦੋਸਤੋ ਇਹ ਤਾਰਾ ਮੰਡਲ ਨਾਲ ਸੰਬੰਧਿਤ, ਜੋ ਸਾਡੀ ਐਸਟਰੋਨੋਮੀ ਆ, ਬ੍ਰਹਿਮੰਡ ਨਾਲ ਸੰਬੰਧਿਤ, ਇਹ ਵੀ ਬੜੀ ਇਹਦੀਆਂ ਜਿਹੜੀਆਂ ਕੁਛ ਸੀਗੀਆਂ ਦੇਖਣ ਵਾਲੀਆਂ ਚੀਜ਼ਾਂ ਸੀ।
ਤੇ ਦੋਸਤੋ ਦੇਖੋ ਕਿਵੇਂ ਜਿਹੜੇ ਟੂਰਿਸਟ ਨੇ ਉਹ ਸਾਰੀਆਂ ਚੀਜ਼ਾਂ ਨੂੰ ਵੇਖ ਰਹੇ ਨੇ, ਵਾਚ ਰਹੇ ਨੇ ਉੱਪਰੋਂ ਖੜ੍ਹ ਕੇ ਵੀ। ਤੇ ਆਹ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਇਹ ਇੱਥੋਂ ਦੀ ਖੇਡਣ ਵਾਸਤੇ ਚੈਸ ਦੀ, ਸ਼ਤਰੰਜ ਦੀ ਖੇਡ। ਤੇ ਆਹ ਜ਼ੂਮ ਕਰੋ ਥੋੜ੍ਹਾ ਜਿਹਾ ਮੈਕੀ, ਇਹਦੇ ਵਿੱਚ ਆਹ ਦੇਖੋ ਕੌਡੀ। ਅਸੀਂ ਕਹਿੰਦੇ ਨਾ ਕਿ ਯਾਰ ਬੰਦੇ ਦੇ ਪੱਲੇ ਫੁੱਟੀ ਕੌਡੀ ਨਹੀਂ ਸੀਗੀ, ਤੇ ਅੱਜ ਅਸੀਂ ਫੁੱਟੀਆਂ ਕੌਡੀਆਂ ਦੇਖੀਆਂ। ਇਹ ਖੇਡੀਆਂ ਖੇਡ ਖੇਡੀ ਜਾਂਦੀ ਸੀ ਇਹਦੇ ਨਾਲ, ਕੌਡੀਆਂ ਦਾ ਉਸ ਸਮੇਂ ਮੁੱਲ ਹੁੰਦਾ ਸੀ। ਸਾਨੂੰ ਕੌਡੀਆਂ ਦੇ ਭਾਅ ਤੋਲ ਲਾ, ਹੈ ਨਾ, ਫੁੱਲਾਂ ਦੀ ਇਹ ਕੱਚੀਏ ਵਪਾਰ ਨੇ, ਸਰਦੂਲ ਦਾ ਗੀਤ ਸੀ। ਤੇ ਇਹ ਕੌਡੀਆਂ ਉੱਥੇ ਰੱਖੀਆਂ ਹੋਈਆਂ ਨੇ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਸਾਡੇ ਬੱਚਿਆਂ ਨੂੰ ਨਹੀਂ ਪਤਾ। ਤਾਂ ਇਹ ਪਟਵੋਂ ਦੀ ਪ- ਜਿਹੜੀ ਪਟਵੋਂ ਕੀ ਹਵੇਲੀ ਹੈ, ਇਹ ਸੁਨਾਰ ਕਿਲ੍ਹਾ ਹੈ, ਬਹੁਤ ਰਾਜਸਥਾਨ ਦਾ ਵੱਡਾ ਕਿਲ੍ਹਾ, ਜੈਸਲਮੇਰ ਦਾ ਵੱਡਾ ਕਿਲ੍ਹਾ, ਜਿਸ ਨੂੰ ਬਹੁਤ ਸਾਰੇ ਹਜ਼ਾਰਾਂ ਨਹੀਂ ਮਤਲਬ ਕਿੰਨੇ ਟੂਰਿਸਟ ਦੇਖਦੇ ਨੇ। ਤਾਂ ਆਹ ਹਵੇਲੀ ਦਾ ਦੋਸਤੋ ਮਾਡਲ ਹੈ ਬਣਾਇਆ ਹੋਇਆ। ਹੁਣ ਅਸੀਂ ਬਿਲਕੁਲ ਉੱਪਰ ਆ ਗਏ ਹਵੇਲੀ ਦੇ, ਇਹ ਆਸੇ-ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਕਿ ਉੱਪਰ ਕੈਮਰਾ ਘੁਮਾ ਦੇ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਆ ਫੋਟੋਆਂ ਕਰਾ ਰਹੇ ਨੇ, ਵੱਖੋ ਵੱਖਰੀਆਂ ਸਟੇਟਾਂ 'ਚੋਂ ਆਏ ਹੋਏ ਮਰਤਬਾਨ ਪਏ ਨੇ, ਆ ਫੇਰ ਭਾਂਡੇ ਪਏ ਨੇ, ਪਤੀਲੇ, ਵੱਡਾ ਪਤੀਲਾ, ਫਿਰ ਉਦੋਂ ਵੱਡਾ, ਫਿਰ ਉਦੋਂ ਵੱਡਾ, ਘਟਦੇ ਕ੍ਰਮ ਦੇ ਵਿੱਚ ਇਹ ਰੱਖੇ ਹੋਏ ਨੇ। ਤਾਂ ਆਹ ਛਿੱਕੂ ਗਲਾਸ ਦੇਖੋ। ਪਰ ਅਸੀਂ ਦੋਸਤੋ ਹੁਣ ਦੇਖਿਆ ਰਾਜਸਥਾਨ ਦੇ ਵਿੱਚ, ਹੁਣ ਮੈਂ ਵੀਡੀਓ 'ਚ ਐਡ ਨਹੀਂ ਹੋਇਆ, ਚਾਹ ਵਾਲਾ ਗਲਾਸ, ਬੜਾ ਛੋਟਾ ਜਿਹਾ ਡਿਸਪੋਜ਼ਲ ਗਲਾਸ ਆ, ਜਿਹਦੇ ਵਿੱਚ ਦੋ ਘੁੱਟਾਂ ਚਾਹ ਦੀਆਂ ਪੈਂਦੀਆਂ ਤੇ ਪੰਦਰਾਂ ਰੁਪਈਆਂ ਦਾ। ਤੇ ਪੁਰਾਣੇ ਸਮੇਂ ਦੇ ਵਿੱਚ ਆਹ ਪਰਾਂਤਾਂ ਪਈਆਂ ਨੇ, ਆਹ ਭਾਂਡੇ ਪਏ ਨੇ, ਚੱਕੀ ਪਈ ਆ। ਤੇ ਇਹਨਾਂ ਕਿੰਨੇ ਰਾਜਸਥਾਨੀ ਰਾਜਪੂਤ ਕਿੰਨੇ ਮਜ਼ਬੂਤ ਸੀ ਉਸ ਸਮੇਂ। ਇਹ ਸਾਰਾ ਸਮਾਨ ਉਹਨਾਂ ਵੇਲਿਆਂ ਦਾ, ਉਹਨਾਂ ਸਮਿਆਂ ਦਾ ਰਸੋਈ ਦਾ ਸਮਾਨ ਆ, ਜਿਹਨੂੰ ਦੇਖ ਕੇ ਅਸੀਂ ਦੋ ਸੌ ਸਾਲ ਪਿੱਛੇ ਚਲੇ ਜਾਂਦੇ ਹਾਂ। ਡਾਕ ਬੰਗਲਾ ਦੋਸਤੋ ਇਹਨੂੰ ਕਹਿ ਦਿੰਦੇ ਡਾਕ ਬੰਗਲਾ। ਬਹੁਤ ਬਜ਼ੁਰਗਾਂ ਨੇ ਬਹੁਤ ਘਰਾਂ ਦੇ ਵਿੱਚ ਦੇਖੇ ਹੋਣਗੇ, ਕਿਉਂਕਿ ਅਸੀਂ ਹੁਣ ਪੱਕੇ ਘਰ ਪਾ ਲਏ, ਸਾਡੀਆਂ ਰਸੋਈਆਂ ਪੱਕੀਆਂ ਹੋ ਗਈਆਂ, ਹੈ ਨਾ। ਤਾਂ ਉਹ ਕਹਿੰਦਾ ਸੀਗਾ ਧੰਨੇ ਜੱਟ ਦਾ ਵੀ ਇੱਕ ਗੀਤ ਸੀ, ਹੁਣ ਤਾਂ ਘਰ ਵੀ ਪੱਕਾ ਪਾ ਲਿਆ ਸਾਰਾ, ਪੱਕੀ ਰਸੋਈ ਪੱਕਾ ਹਾਰਾ, ਠਾਕਰ ਨੇ ਲਾਤੇ ਰੰਗ ਭਾਗ ਪੰਡਤਾ। ਕਵਿਸ਼ਰੀ ਸੁਣਦੇ ਹਾਂ ਅਸੀਂ, ਪਰ ਉਹ ਜਿਹੜੇ ਕੱਚੇ ਡਾਕ ਬੰਗਲੇ ਸੀ, ਆਹ ਟਿਫਨ ਪਿਆ, ਇਹਨਾਂ ਦੀ ਆਪਣੇ ਆਪ ਦੇ ਵਿੱਚ ਬਹੁਤ ਲਾਲਟਨ ਪਈ ਆ, ਬਹੁਤ ਮਹੱਤਤਾ। ਕੰਧਾਂ 'ਤੇ ਇਹਨਾਂ ਦੇ ਬੜਾ ਕੁਛ ਲਿਖਿਆ ਹੋਇਆ। ਇਹ ਇਮਾਰਤ ਆ, ਇਹਦੇ ਉੱਪਰ ਜਦੋਂ ਅਸੀਂ ਦੇਖਦੇ ਹਾਂ ਬੜੀਆਂ ਚੀਜ਼ਾਂ ਪਈਆਂ ਨੇ ਤੇ ਲੋਕ ਆਪਣੀਆਂ ਫੋਟੋਆਂ ਲੈ ਰਹੇ ਨੇ, ਕੁਛ ਚੀਜ਼ਾਂ ਸ਼ੇਅਰ ਕਰ ਰਹੇ ਨੇ। ਬਹੁਤ ਕਮਾਲ ਦੀ ਜਿਹੜੀ ਹਵੇਲੀ ਆ। ਤੁਸੀਂ ਪਟਵੋਂ ਕੀ ਹਵੇਲੀ ਜਦੋਂ ਵੀ ਜੈਸਲਮੇਰ ਜਾਓ ਤਾਂ ਇਹ ਹਵੇਲੀ ਤੁਸੀਂ ਮਿਸ ਨਹੀਂ ਕਰਨੀ, ਜ਼ਰੂਰ ਇਸ ਹਵੇਲੀ ਨੂੰ ਵੇਖ ਕੇ ਆਉਣਾ। ਆਹ ਦੇਖੋ ਫੋਟੋਗ੍ਰਾਫੀ ਹੋ ਰਹੀ ਆ ਇਹਦੇ ਵਿੱਚ, ਤਾਂ ਤੁਸੀਂ ਜ਼ਰੂਰ ਇਸ ਦਾ ਦੇਖ ਕੇ ਆਉਣਾ ਲਾਜ਼ਮੀ। ਤਾਂ ਮੈਨੂੰ ਲੱਗਿਆ ਮੈਨੂੰ ਲੱਗਿਆ ਕਿ ਵੀਡੀਓ ਤੁਹਾਡੇ ਨਾਲ, ਇਹ ਬਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਤੁਹਾਨੂੰ ਇਹ ਬਲੌਗ, ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਤੁਸੀਂ ਆਪਣੀ ਰਾਏ ਦੇਣੀ, ਜ਼ਰੂਰ ਰਾਏ ਦੇਣੀ, ਤਾਂ ਕਿ ਅਸੀਂ Punjabi Tabsra ਵੱਲੋਂ ਇਸ ਤਰ੍ਹਾਂ ਦਾ ਹੋਰ ਕੰਮ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਤਾਂ ਬਹੁਤ ਹੀ ਮਤਲਬ ਕਿ ਬਹੁਤ ਸਾਰੀਆਂ ਹੋਰ ਚੀਜ਼ਾਂ ਸੀ ਜਿਹੜੀਆਂ ਵੀਡੀਓ ਦੇ ਵਿੱਚ ਮੈਂ, ਕਿਉਂਕਿ ਨੱਬੇ ਕਲਿੱਪ ਜੋੜ ਕੇ ਵੀਡੀਓ ਬਣਾਈ ਆ, ਨਿੱਕੇ ਨਿੱਕੇ ਕਲਿੱਪ, ਤਾਂ ਕੁਝ ਚੀਜ਼ਾਂ ਰਹਿ ਗਈਆਂ ਹੋਣਗੀਆਂ। ਤੁਹਾਨੂੰ ਇਹ ਵੀਡੀਓ ਜ਼ਰੂਰ ਵਧੀਆ ਲੱਗੀ ਹੋਊ। ਅਸੀਂ ਬਾਹਰ ਆ ਚੁੱਕੇ ਹਾਂ ਹਵੇਲੀ ਦੇ, ਹੁਣ ਅਸੀਂ ਤਾਂ ਇਹ ਸਾਰੀ ਜਾਣਕਾਰੀ, ਕੁਛ ਖੜ੍ਹੇ ਸੀ ਲੋਕ ਇੱਥੇ, ਉਹਨਾਂ ਨਾਲ ਵੀ ਅਸੀਂ ਪੰਜਾਬ ਵੱਲੋਂ ਸਤਿ ਸ੍ਰੀ ਅਕਾਲ ਬੁਲਾਈ ਤੇ ਜਾਣਕਾਰੀ ਸਾਂਝੀ ਕੀਤੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।